ਕੋਈ ਨਹੀਂ।
ਪਰ ਇਹਦੇ ਵਿੱਚ ਪਰ ਇਹਦੇ ਵਿੱਚ ਚੰਨੀ ਸਾਹਿਬ ਇਹ ਵੀ ਕਹਿ ਰਿਹਾ ਵੀ ਚੁਤਾਲੀ ਹਜ਼ਾਰ ਅਸੀਂ ਨੌਕਰੀ ਦੇਤੀ, ਬਿਜਲੀ ਦਾ ਬਿੱਲ ਅਸੀਂ ਮਾਫ ਕਰਤਾ, ਕੀ ਲੱਗਦਾ ਵੀ ਉਹ ਫੈਕਟਰ?
ਇਸ ਕਰਕੇ ਲੋਕ ਤੰਗ ਆ। ਗੱਲ ਸੁਣੋ, ਜਿਹੜੀਆਂ ਅਸੀਂ ਨੌਕਰੀਆਂ ਕੱਢੀਆਂ ਹੋਈਆਂ ਸੀ, ਉਹਨਾਂ ਦੀਆਂ ਇੰਟਰਵਿਊਆਂ ਹੋ ਚੁੱਕੀਆਂ ਸੀ, ਕਈਆਂ ਦੇ ਕਈਆਂ ਦੇ ਪੇਪਰ ਹੋ ਚੁੱਕੇ ਸੀ, ਕਈਆਂ ਦੇ ਪੇਪਰ ਹੋਣੇ ਸੀ, ਉਹੀ ਨੌਕਰੀਆਂ ਦਿੱਤੀਆਂ।
ਜੀ, ਹੂੰ
ਤੁਸੀਂ ਮੈਨੂੰ ਕੋਈ ਨਵਾਂ ਇਹਨਾਂ ਦਾ ਇਸ਼ਤਿਹਾਰ ਦਿਖਾਓ ਵੀ ਦਸ ਵੀਹ ਹਜ਼ਾਰ ਮਾਸਟਰ ਰੱਖਤਾ ਹੋਵੇ। ਸਕੂਲਾਂ 'ਚ ਇੱਕ ਇੱਕ ਟੀਚਰ ਦੇ ਨਾਲ ਸਕੂਲ ਚੱਲ ਰਿਹਾ, ਇਹ ਸਕੂਲਾਂ ਨੂੰ ਚਾਰ ਚਾਰ ਨੂੰ ਮਰਜ ਕਰਕੇ ਇੱਕ ਬਣਾ ਰਹੇ।
ਜੀ।
ਇਹ ਡਿਸਪੈਂਸਰੀਆਂ ਜਿਹੜੀਆਂ ਉਹਨਾਂ ਨੂੰ ਹੀ ਰੰਗ ਕਰਕੇ ਕਰ ਰਹੇ। ਕਿਹੜਾ ਡਾਕਟਰ ਨਵਾਂ ਰੱਖ ਲਿਆ, ਕਿਹੜਾ ਮਾਸਟਰ ਨਵਾਂ ਰੱਖ ਲਿਆ, ਕਿਹੜੀ ਇਹਨਾਂ ਨੇ ਨੌਕਰੀ ਇਸ਼ਤਿਹਾਰ ਦੇ ਕੇ ਕੱਢੀ। ਇਹ ਤਾਂ ਜਿਹੜੀਆਂ ਐਸਸੀ ਕੱਢੀਆਂ ਹੋਈਆਂ ਸੀ ਉਹਨਾਂ ਦੇ ਸਰਟੀਫਿਕੇਟ ਦਿੱਤੇ ਆ ਤੇ ਉਹੀ ਨੌਕਰੀਆਂ।
ਕੀ ਤੁਹਾਨੂੰ ਲੱਗਦਾ ਸਰਕਾਰ ਦਾ ਇਹ ਨਾਰਾ ਕੰਮ ਆਊਗਾ ਵੀ ਜਿਹੜਾ ਢਾਈ ਸਾਲ ਆ, ਢਾਈ ਸਾਲ ਸਾਡੇ ਕੈਂਡੀਡੇਟਾਂ ਨੂੰ ਮੌਕਾ ਦਿਓ, ਸਪੀਡ ਪੰਜ ਸਾਲਾਂ ਵਾਲੀ ਰਹੂਗੀ?
ਇਹਨਾਂ ਦੇ ਤਿੰਨ ਸਾਲ ਹੋਣ ਵਾਲੇ ਆ, ਸਾਢੇ ਤਿੰਨ ਮਹੀਨਿਆਂ ਦੇ ਬਰਾਬਰ ਤੋਲ ਕੇ ਦੇਖ ਲਓ, ਸਪੀਡ ਦਾ ਹੀ ਪਤਾ।
ਹੂੰ।